ਵਾਹਿਗੁਰੂ।
ਬੈਠੇ ਨੇ, ਮੈਨੂੰ ਪਛਾਣ ਨਹੀਂ ਆਈ, ਤੁਸੀਂ ਚੱਲੋ। ਇਹ ਦੋਨੋਂ ਭਰਾ ਗਏ ਨੇ, ਜਾ ਕੇ ਦਰਸ਼ਨ ਕੀਤੇ ਨੇ। ਹਲ ਕਹਿੰਦੇ, ਸੱਚੇ ਪਾਤਸ਼ਾਹ।
ਦਾ। ਇਹ ਦੋਨੋਂ ਭਰਾ ਮੁਸਲਮਾਨ, ਗੁਰੂ ਦੇ ਸ਼ਰਧਾਲੂ, ਇਹ ਘੋੜਿਆਂ ਦੇ ਵਪਾਰੀ ਸੀ। ਇਹਨਾਂ ਨੇ ਸੋਹਣੇ ਸੋਹਣੇ ਘੋੜੇ ਲਿਆਉਣੇ, ਕਾਬਲ ਕੰਧਾਰ ਜਾਣਾ, ਜੰਮੂ ਕਸ਼ਮੀਰ ਜਾਣਾ, ਸੋਹਣੇ ਘੋੜੇ ਲੈ ਕੇ ਆਉਣੇ। ਜਿਹੜਾ ਬਹੁਤਾ ਸੋਹਣਾ ਘੋੜਾ ਹੋਣਾ, ਕਹਿਣਾ ਵੀ ਘੋੜਾ ਬੜਾ ਸੋਹਣਾ ਹੈ, ਘੋੜੇ 'ਤੇ ਸਵਾਰ ਸੋਹਣਾ ਚਾਹੀਦਾ ਹੈ। ਕਹਿੰਦੇ ਸਵਾਰ ਕਿਹੜਾ ਸੋਹਣਾ? ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਅਨੰਦਪੁਰ ਦੇ ਵਾਸੀ, ਉਹਨਾਂ ਫੌਜਾਂ ਰੱਖੀਆਂ ਨੇ, ਉਹਨਾਂ ਘੋੜੇ ਰੱਖੇ ਨੇ, ਜਿਹੜਾ ਸੋਹਣਾ ਘੋੜਾ ਹੈ ਇਹ ਗੁਰੂ ਸਾਹਿਬ ਨੂੰ ਆਪਾਂ ਭੇਟਾ ਕਰਕੇ ਆਉਣਾ ਹੈ। ਗਨੀ ਖਾਂ ਤੇ ਨਵੀਂ ਖਾਂ ਗੁਰੂ ਸਾਹਿਬ ਨੂੰ ਬਹੁਤ ਸੋਹਣਾ ਸੋਹਣੇ ਘੋੜੇ ਦੇ ਕੇ ਆਉਂਦੇ ਤੇ ਗੁਰੂ ਤੋਂ ਪਿਆਰ ਲੈ ਕੇ ਆਉਂਦੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਬਹੁਤ ਪਿਆਰ ਲਡਾਉਂਦੇ ਸੀ, ਸ਼ਰਧਾਲੂ ਸੀ ਗੁਰੂ ਘਰ ਦੇ। ਸਮਾਂ ਆਉਣ ਦੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਲਾਬੇ ਤੇ ਪੰਜਾਬੇ ਦੇ ਘਰ ਠਹਿਰੇ ਹੋਏ ਨੇ, ਆਪਾਂ ਆਪਣੇ ਘਰ ਲੈ ਕੇ ਆਈਏ, ਆਪਾਂ ਸਤਿਗੁਰਾਂ ਦੀ ਸੇਵਾ ਕਮਾ ਲਈਏ। ਦੋਨਾਂ ਭਰਾਵਾਂ ਨੇ ਪਰਿਵਾਰ ਨਾਲ ਸਲਾਹ ਕੀਤੀ ਕਿ ਗੁਰੂ ਸਾਹਿਬ ਨੂੰ ਆਪਾਂ ਆਪਣੇ ਘਰ ਲੈ ਆਈਏ। ਸਾਰੇ ਪਰਿਵਾਰ ਨੇ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ, ਤੁਸੀਂ ਜਾਓ, ਗੁਰੂ ਸਾਹਿਬ ਨੂੰ ਆਪਣੇ ਘਰ ਲੈ ਕੇ ਆਓ, ਆਪਾਂ ਸਤਿਗੁਰਾਂ ਦੀ ਸੇਵਾ ਕਰਾਂਗੇ। ਗਨੀ ਖਾਂ ਤੇ ਨਵੀਂ ਖਾਂ ਵੀਰ ਆਏ ਸਤਿਗੁਰਾਂ ਦੇ ਤੀਰ, ਸਾਡੇ ਘਰ ਚਲੋ ਫਕੀਰ, ਸਾਨੂੰ ਸੇਵਾ ਦਿਓ ਅਖੀਰ, ਸਾਡੀ ਬਦਲ ਜਾਏ ਤਕਦੀਰ। ਬੇਨਤੀ ਕੀਤੀ, ਮਹਾਰਾਜ ਸਾਡੇ ਘਰ ਚਲੋ। ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਸੇਵਕਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਗਨੀ ਖਾਂ ਤੇ ਨਵੀਂ ਖਾਂ ਦੇ ਘਰ ਚਲੇ ਗਏ। ਉੱਥੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਆ ਕੇ ਸਤਿਗੁਰਾਂ ਨੂੰ ਮਿਲੇ ਨੇ। ਹੁਣ ਪਾਤਸ਼ਾਹ ਨੂੰ ਬੇਨਤੀ ਕਰਦੇ, ਮਹਾਰਾਜ ਬਾਹਰ ਮੁਗਲਾਂ ਨੇ ਘੇਰਾ ਬੜਾ ਤਕੜਾ ਪਾਇਆ ਹੋਇਆ ਹੈ, ਆਪਾਂ ਨੂੰ ਮਾਛੀਵਾੜੇ ਤੋਂ ਬਾਹਰ ਜਾਣਾ ਬੜਾ ਮੁਸ਼ਕਲ ਲੱਗਦਾ ਏ, ਕੋਈ ਵਿਉਂਤ ਬਣਾਵਾਂਗੇ। ਪਾਤਸ਼ਾਹ ਕਹਿਣ ਲੱਗੇ, ਭਾਈ ਗੁਲਾਬੇ ਤੇ ਪੰਜਾਬੇ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗੇ ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਗੁਰੂ ਕੇ ਪਿਆਰੇ, ਜੋ ਪਿਆਰੇ ਕਹਿਣਗੇ ਅਸੀਂ ਉਸ ਸਿਰ ਮੱਥੇ ਮੰਨਾਂਗੇ। ਗੁਰੂ ਪਿਆਰਿਓ, ਭਾਈ ਗਨੀ ਖਾਂ ਤੇ ਨਵੀਂ ਖਾਂ ਕਹਿਣ ਲੱਗੇ, ਮਹਾਰਾਜ ਜੇ ਅਸੀਂ ਤੁਹਾਨੂੰ ਕਿਰਪਾ ਕਰੋ। ਸਤਿਗੁਰਾਂ ਨੇ ਵਰ ਦਿੱਤੇ ਸੀ, ਅੱਜ ਤੋਂ ਬਾਅਦ ਉਸ ਮੱਠ ਵਿੱਚ ਤੁਸਾਂ ਪਾਣੀ ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਹੋਰ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਮੈਂ ਸੁਰਿੰਦਰ ਕੌਰ, ਕੈਮਰਾਮੈਨ ਨਵਜੋਤ ਸਿੰਘ ਦੇ ਨਾਲ।